ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਸੋ ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਭਾਰਤੀ ਸਿਆਸਤ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਪੰਜਾਬ ਅਤੇ ਸਿੱਖ ਮੁੱਦਿਆਂ ਨੂੰ ਲੈ ਕੇ ਇੱਕ ਵਿਰੋਧਾਭਾਸੀ ਬਿਰਤਾਂਤ ਉਸਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪਾਸੇ ਰਾਸ਼ਟਰੀ ਨੇਤਾ ਪੀ ਚਿਦੰਬਰਮ ਦੇ ਵੱਲੋਂ ਆਪਰੇਸ਼ਨ ਬਲੂ ਸਟਾਰ ਨੂੰ ਇੰਦਰਾ ਗਾਂਧੀ ਦੀ ਗਲਤੀ ਮੰਨ ਕੇ ਇਤਿਹਾਸਕ ਜ਼ਖਮਾਂ ਨੂੰ ਮੰਨਣ ਅਤੇ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਦੂਸਰੇ ਪਾਸੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਖਾਲਿਸਤਾਨੀ ਵਿਰੋਧੀ ਅਤੇ ਹਿੰਦੁਸਤਾਨੀ ਪੱਖੀ ਨੈਰੇਟਿਵ ਨੂੰ ਚੁੱਕ ਰਹੇ ਨੇ, ਜਿੱਥੇ ਉਹ ਵੋਟਰਾਂ ਨੂੰ ਹਿੰਦੁਸਤਾਨ ਚਾਹੀਦਾ ਹੈ ਤੇ ਖਾਲਿਸਤਾਨ ਨਹੀਂ ਚਾਹੀਦਾ ਵਰਗੇ ਨਾਅਰੇ ਦੇ ਨਾਲ ਅਪੀਲਾਂ ਕਰ ਰਹੇ ਨੇ। ਇੱਥੇ ਇਹ ਗੱਲ ਹੈ ਵੀ ਅਸਲ ਦੇ ਵਿੱਚ ਇਹ ਵਰਤਾਂਤ ਕਾਂਗਰਸ ਨੂੰ ਰਾਸ਼ਟਰੀ ਪੱਧਰ ਦੇ ਉੱਤੇ ਇਤਿਹਾਸਕ ਗਲਤੀਆਂ ਨੂੰ ਮੰਨ ਕੇ ਸਿੱਖ ਵੋਟ ਬੈਂਕ ਨੂੰ ਮਨਾਉਣ ਅਤੇ ਪੰਜਾਬ ਦੇ ਵਿੱਚ ਵਿਭਿੰਨਤਾਵਾਦੀ ਤੱਤਾਂ ਦੇ ਵਿਰੁੱਧ ਰਾਸ਼ਟਰਵਾਦੀ ਸਟੈਂਡ ਲੈ ਕੇ ਚੋਣ ਜਿੱਤਣ ਦੀ ਰਣਨੀਤੀ ਦੇ ਵਜੋਂ ਵਿਖਾਈ ਦਿੰਦਾ ਹੈ। ਸੋ ਇਸ ਦੇ ਨਾਲ ਪਾਰਟੀ ਆਪਣੇ ਪੁਰਾਣੇ ਜ਼ਖਮਾਂ ਨੂੰ ਠੀਕ ਕਰਨ ਅਤੇ ਵਰਤਮਾਨ ਚੋਣਾਂ ਦੇ ਵਿੱਚ ਏਕਤਾ ਦੇ ਨਾਮ ਹੇਠ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ। ਪਰ ਖੈਰ, ਇਸ ਤੇ ਆਪਾਂ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ ਤੇ ਇਸ ਮਸਲੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਰਾਜੀ ਰਹੋ ਜੀ, ਮਿਹਰਬਾਨੀ।
ਖੇੜਾ ਸਾਹਿਬ, ਗੱਲ ਕਰੀਏ ਤਾਂ ਜਿੱਥੇ ਇੱਕ ਪਾਸੇ ਕਾਂਗਰਸ ਦੇ ਰਾਸ਼ਟਰੀ ਪੱਧਰ ਤੇ ਨੇਤਾ P Chidambaram Blue Star operation ਨੂੰ ਇੰਦਰਾ ਗਾਂਧੀ ਦੀ ਗਲਤੀ ਦੱਸ ਰਹੇ ਨੇ, ਤੇ ਉੱਥੇ ਹੀ ਦੂਸਰੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਖਾਲਿਸਤਾਨ ਹਿੰਦੁਸਤਾਨ ਦਾ ਮੁੱਦਾ ਚੁੱਕ ਰਹੇ ਨੇ। ਅਸਲ ਦੇ ਵਿੱਚ ਇਹ ਕੀ ਬਿਰਤਾਂਤ ਕੀ ਸਿਰਜਿਆ ਜਾ ਰਿਹਾ, ਕੀ ਲੱਗਦਾ ਹੈ ਤੁਹਾਨੂੰ?
ਹੂੰ ਗੱਲ ਇਸ ਹੈਗੀ ਆ ਕਿ ਚਾਲੀ ਸਾਲ ਪਹਿਲਾਂ ਹੋਈ ਘਟਨਾ ਅੱਜ ਵੀ ਲੋਕ ਉਹਨਾਂ ਚੱਕ ਰਹੇ ਹੈਗੇ ਆ।
ਹੂੰ ਹੂੰ ਹੂੰ
ਕਾਰਨ ਕੀ ਹੈ ਕਿ ਘਟਨਾ ਕੋਈ ਅਜਿਹੀਆਂ ਹੁੰਦੀਆਂ ਜੋ ਸਦੀਆਂ ਤੱਕ ਲੋਕਾਂ ਨੇ ਉਹਦੀ ਮਤਲਬ ਦੁੱਖ ਝੱਲਣਾ ਹੁੰਦਾ ਜਾਂ ਉਹ ਤੋਂ ਸਿੱਖਣਾ ਹੁੰਦਾ,
ਹੂੰ ਛਾਪ ਛੱਡ ਜਾਂਦੀਆਂ ਹਨਾ ਜੀ।
ਛਾਪ ਛੱਡਦੀਆਂ। ਇਹ ਨਹੀਂ ਕਿ ਘਟਨਾ ਵਾਪਰ ਗਈ ਉਹ ਖਤਮ ਹੋ ਗਈ ਆ, ਕਿ ਉਹ ਕੜੇ ਛਾਪ ਛੱਡੀ ਹੋਈ ਦੇ ਮੁਤਾਬਕ ਲੋਕ ਉਹਨਾਂ ਦੇ ਭੈਣਾਂ ਦੀ ਨਿਸ਼ਾਨਦੇਹੀ ਕਰਦੇ ਰਹਿੰਦੇ ਆ।
ਹੂੰ ਹੂੰ
ਉਹ ਨਿਸ਼ਾਨਦੇਹੀ ਕਰਦਿਆਂ ਕੁਝ ਘਟਨਾ ਵਾਪਰਦੀਆਂ। ਇੱਕ ਸਬੱਬ ਸੀਗਾ ਕਿ ਪੀ ਚਿਦੰਬਰਮ ਸਾਹਿਬ ਮਤਲਬ ਨਾ ਇੱਥੇ ਗਏ, ਹਿਮਾਚਲ ਗਏ ਸੀ, ਕਿਤਾਬ ਰਿਲੀਜ਼ ਹੋਣੀ ਸੀ, ਹਨਾ, ਮਤਲਬ they will kill you madam, ਹਨਾ।
ਹੂੰ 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 ਹੂੰ
ਮਤਲਬ ਗੱਲ ਹੈਗੀ ਹੈ ਕਿ ਉਹ ਕਿਤਾਬ ਦਾ ਨਾਂ ਸੀ ਜੋ ਰਿਲੀਜ਼ ਕਰਨੀ ਹੈ, ਤੇ ਉਹ ਕਿਤਾਬ ਦਾ ਮਤਲਬ ਸੰਦਰਭ ਦੇ ਵਿੱਚ ਹੀ ਜਦੋਂ ਪੱਤਰਕਾਰ ਗੱਲ ਕਰਦੇ ਹੈਗੇ ਆ ਤੇ ਗੱਲ ਤੇ ਇਹੀ ਅਸੀਂ ਵੀ they will kill you madam.
ਹੂੰ ਹੂੰ
ਜਦੋਂ ਸਾਡੇ ਗਵਰਨਰ ਇੱਥੋਂ ਹੁੰਦੇ ਸੀਗੇ ਮਲਕ ਸਾਹਿਬ, ਖੇਤੀਬਾੜੀ ਜਦੋਂ ਅੰਦੋਲਨ ਚੱਲ ਰਿਹਾ ਸੀ, ਖੇਤੀ ਅੰਦੋਲਨ ਚੱਲ ਰਿਹਾ ਸੀਗਾ, ਉਦੋਂ ਉਹਨਾਂ ਨੇ ਵੀ ਗੱਲ ਆਖੀ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਤੁਸੀਂ ਇੱਦਾਂ ਦੁਸ਼ਮਣੀ ਨਾ ਕਮਾਓ, ਇਹਦੇ ਰਿਜ਼ਲਟ ਮਾੜੇ ਨਿਕਲਣਗੇ।
ਹੂੰ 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 ਹੂੰ
ਮਤਲਬ ਤੁਸੀਂ ਅਤੀਤ ਦੇਖੋ ਕੀ ਹੋਇਆ ਸੀ।
ਹੂੰ
ਅਤੀਤ ਹੈਗਾ ਕਿਸੇ ਦੀਆਂ ਤੁਸੀਂ ਧਾਰਮਿਕ ਭਾਵਨਾਵਾਂ ਨੂੰ ਭੜਕਾ ਕੇ ਤੁਸੀਂ ਰਾਜ ਨਹੀਂ ਕਰ ਸਕਦੇ।
ਹੂੰ, ਬਿਲਕੁਲ ਸਹੀ ਗੱਲ ਹੈ ਜੀ।
ਹਨਾ ਜੀ? ਤੁਸੀਂ ਧਰਮ ਭਾਵਨਾਵਾਂ ਦੀ ਕਦਰ ਕਰਨੀ ਹੁੰਦੀ ਆ। ਕੋਈ ਵੀ ਧਰਮ ਜਾਂ ਕੋਈ ਵੀ ਸੰਪਰਦਾ ਹੈਗੀ ਆ ਜਾਂ ਕੋਈ ਵੀ ਕਿਸੇ ਦਾ ਵਿਸ਼ਵਾਸ ਹੈਗਾ, ਅਸੀਂ ਉਸ ਵਿਸ਼ਵਾਸ ਨੂੰ ਸੱਟ ਨਹੀਂ ਮਾਰਨੀ।
ਹੂੰ
ਉਹਨੂੰ ਲਿਟ ਜਿਹਦੀ ਜਿੱਥੇ ਲੱਗੀ ਆ ਉਹਨੂੰ ਲੱਗੀ ਰਹਿਣ ਦੇ, ਹਨਾ?
ਹੂੰ ਜੀ।
ਅਸੀਂ ਵਿੱਚ ਕਿਉਂ ਕਹੀਏ ਵੀ ਜਿੱਥੇ ਮੇਰੀ ਲੱਗੀ ਆ ਉਹ ਬੈਟਰ ਆ, ਜਿਹਦੀ ਉਹਦੀ ਲੱਗੀ ਘੱਟ ਹੈਗੀ ਆ?
ਹੂੰ ਜੀ।
ਨਹੀਂ, ਜਿੱਥੇ ਕੋਈ ਹੈਗਾ ਠੀਕ ਆ। ਹੁਣ ਚਿਦੰਬਰਮ ਸਾਹਿਬ ਨੇ ਮਤਲਬ ਉਸ ਗੱਲ ਨੂੰ ਕਿਸੇ ਹੋਰ ਢੰਗ ਨਾਲ ਕਿਹਾ, ਲੇਕਿਨ ਜਿਹੜੀ ਸਾਡੀ ਰਾਜਨੀਤੀ ਆ ਉਹਨੇ ਨੈਰੇਟਿਵ ਹੋਰ ਸਿਰ ਦਿੱਤਾ।
ਹੂੰ ਹੂੰ
ਹੁਣ ਭਾਜਪਾ ਨੇ ਉਸ ਗੱਲ ਨੂੰ ਬੜਾ ਚੱਕਿਆ।
ਹੂੰ
ਭਾਜਪਾ ਨੇ ਚੱਕਿਆ ਕਿ ਅੱਜ ਚਾਲੀ ਸਾਲ ਬਾਅਦ ਚਿਦੰਬਰਮ ਨੇ ਉਹ ਗਲਤੀ ਮੰਨ ਲਈ, ਉਹ ਇੰਦਰਾ ਗਾਂਧੀ ਦੀ ਗਲਤੀ ਸੀਗੀ, ਹਨਾ?
ਹੂੰ ਜੀ।
ਗੱਲ ਇਸ ਉਹਨੇ ਇਸ ਸੰਦਰਭ 'ਚ ਨਹੀਂ ਕੀਤੀ ਸੀਗੀ।
ਹੂੰ
ਉਹਨਾਂ ਨੇ ਗੱਲ ਕੀਤੀ ਆ ਕਿ ਉਹ ਵੱਡੀ ਗਲਤੀ ਸੀਗੀ ਇਹ ਕਰਕੇ ਕਿ ਹੁਣ ਕਰਵਾਈ ਕਿਹਨੇ ਆ।
ਹੂੰ
ਹੁਣ ਭਾਜਪਾ ਵਾਲੇ ਅੱਜ ਕਿੰਤੂ ਪਰੰਤੂ ਕਰਦੇ ਆ, ਲੇਕਿਨ ਇਹ ਨਹੀਂ ਪੜ੍ਹਦੇ ਕਿ ਜਿਹੜੇ ਉਸ ਵੇਲੇ ਦੇ ਭਾਜਪਾ ਮੁਖੀ ਲੀਡਰ ਸੀਗੇ ਅਡਵਾਨੀ ਸਾਹਿਬ, ਉਹਨਾਂ ਦੀ ਕਿਤਾਬ ਆ ਮਾਈ ਕੰਟਰੀ ਮਾਈ ਲਾਈਫ।
ਹੂੰ
ਉਹਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਕਿ ਇੰਦਰਾ ਗਾਂਧੀ ਬਿਲਕੁਲ ਨਹੀਂ ਚਾਹੁੰਦੀ ਸੀ
ਹੂੰ ਜੀ ਹਾਂਜੀ ਇਸ ਤਰ੍ਹਾਂ ਦਾ ਕੋਈ ਹੋਵੇ ਕੰਮ, ਹਾਂਜੀ।
ਵੀ ਇਸ ਤਰ੍ਹਾਂ ਦਾ ਮਤਲਬ ਕੰਮ ਕਰਨਾ। ਲੇਕਿਨ ਜਿਹੜੇ ਪੰਜਾਬ ਦੇ ਵਿੱਚ ਹਿੰਦੂਆਂ ਦੇ ਕਤਲ ਹੋ ਰਹੇ ਸੀ ਲਗਾਤਾਰ, ਉਹਦੇ ਕਰਕੇ ਇੱਥੇ ਇਹਨਾਂ ਦੇ ਮਜ਼ਾਰੇ ਹੁੰਦੇ ਸੀ, ਇੱਥੇ ਉਹਨਾਂ ਰੋਸ ਮੁਜ਼ਾਹਰੇ ਹੁੰਦੇ ਸੀਗੇ ਤੇ ਅਡਵਾਨੀ ਹੁਣੀ ਆਪ ਪੈਦਲ ਮਾਰਚ ਕਰਦੇ, ਕੈਂਡਲ ਮਾਰਚ ਕਰਦੇ ਸੀ ਤੇ ਉਹਨਾਂ ਨੇ ਸਟ੍ਰੈਸ ਕੀਤਾ ਸੀ ਉੱਪਰ ਜਾ ਕੇ ਵੀ ਤੁਹਾਨੂੰ ਕਰਨਾ ਪੈਣਾ, ਦਬਾਅ ਪ੍ਰੈਸ਼ਰ ਸੀਗਾ।
ਹੂੰ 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 ਹੂੰ
ਗੱਲ ਉਹਨਾਂ ਨੇ ਇਹ ਅਗਲੀ ਗੱਲ ਇਹ ਆਖੀ ਆ ਕਿ ਬੇਸ਼ੱਕ ਇਹ ਫੈਸਲਾ ਕੀਤਾ ਗਿਆ ਸੀਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜੋ ਦਮਦਮੀ ਟਕਸਾਲ ਨੂੰ ਸੰਬੰਧਿਤ ਸੀਗੇ, ਉਹਨਾਂ ਦਾ ਕੀਤਾ ਹੋਇਆ ਕਬਜ਼ਾ ਛੁਡਾਇਆ ਜਾਵੇ।
ਹਾਂਜੀ।
ਉਹ ਵੀ ਚਾਹੁੰਦੇ ਸੀਗੇ ਜਿਹੜੇ ਉੱਥੇ ਬੈਠੇ ਕਬਜ਼ੇਦਾਰ, ਸ਼੍ਰੋਮਣੀ ਅਕਾਲੀ ਦਲ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਉਹਨਾਂ ਨੂੰ ਵੀ ਨਹੀਂ ਸੀ ਰਾਸ।
ਹੂੰ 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 ਜੀ।
ਹੁਣ ਗੱਲ ਹੈਗੀ ਆ ਕਿ ਵਿਵੇਕ ਕੀ ਹੁੰਦਾ?
ਹੂੰ
ਵਿਵੇਕ ਹੁੰਦਾ ਕਿ ਵੱਖ-ਵੱਖ ਸਥਿਤੀਆਂ ਤੇ ਪ੍ਰਸਥਿਤੀਆਂ ਵਿੱਚ ਤੁਸੀਂ ਆਪਣੀ ਅਕਲ ਨੂੰ ਵਰਤਣਾ, ਠੀਕ ਆ?
ਹੂੰ ਜੀ। ਹੂੰ
ਹੁਣ ਉਹ ਉਹ ਅਕਲ ਕਿਹਦੇ ਕੋਲ ਸੀ?
ਹੂੰ
ਉਹ ਅਕਲ ਸੀ ਉੱਥੇ ਜਿਹੜੇ ਹਾਲਾਤ ਸੀ ਉੱਥੇ ਪੁਲਿਸ ਦੇ ਅਧਿਕਾਰੀਆਂ ਕੋਲ, ਉੱਥੇ ਬੀਐਸਐਫ ਅਧਿਕਾਰੀਆਂ ਕੋਲ, ਜਾਂ ਜਿਹੜੇ ਮਤਲਬ ਇਹ ਸਮਾਜਿਕ ਸੁਰੱਖਿਆ ਦੇ ਮਤਲਬ ਕਰਮਚਾਰੀ ਹੈਗੇ ਆ, ਜਾਂ ਫੌਜ।
ਹੂੰ ਹਾਂਜੀ।
ਜਿਹੜੇ ਉਹ ਫੌਜ ਦੇ ਜਿਹੜੇ ਸੀਗੇ ਜਨਰਲ ਸੀਗੇ, ਜਿਹੜੇ ਉਹਨਾਂ ਦੇ ਕਮਾਂਡ ਕਮਾਂਡਰ ਸੀਗੇ, ਉਹ ਵੀ ਸਿੱਖ ਸੀਗੇ।
ਹੂੰ
ਲੇਕਿਨ ਉਹਨਾਂ ਨੂੰ ਮਤਲਬ ਕਿ ਫੌਜੀ ਲੀਹ ਦੇ ਉੱਤੇ ਉਹਨਾਂ ਨੇ ਇੱਕਦਮ ਅਟੈਕ ਕਰ ਲਿਆ। ਉੱਥੇ ਇੱਕ ਜਿਹੜੀ ਮੋਰਚਾਬੰਦੀ ਅੱਗੇ ਹੋਈ ਸੀਗੀ, ਭਾਵੇਂ ਜਨਰਲ ਸੁਬੇਗ ਸਿੰਘ ਨੇ ਕਰਾਈ ਸੀਗੀ, ਤੇ ਉਸ ਵੇਗ ਦੇ ਵਿੱਚ ਉਸ ਉਸ ਵੇਗ ਦੇ ਵਿੱਚ ਚੱਲ ਕੇ, ਵੇਗ ਦੇ ਵੇਗ ਵਿੱਚ ਚੱਲ ਕੇ ਉੱਥੇ ਲੜਾਈ ਹੋ ਗਈ ਤੇ ਹੋ ਗਿਆ।
ਹੂੰ ਹਾਂਜੀ। ਹੂੰ ਹੂੰ
ਉਹਦੇ ਵਿੱਚ ਜਿਹੜੇ ਆਮ ਲੋਕ ਆ ਉਹਨਾਂ ਦੇ ਤਾਂ ਮਨ ਨੂੰ ਠੇਸ ਪੁੱਜੀ ਨਾ, ਜਿਹਨਾਂ ਦੀ ਆਸਥਾ ਦਾ ਕੇਂਦਰ ਆ ਉੱਤੇ ਪਰ ਹਮਲਾ ਹੋ ਜਾਵੇ, ਨਹੀਂ ਸੀ ਹੋਣਾ ਚਾਹੀਦਾ।
ਹਾਂਜੀ। ਜੀ।
ਜਦ ਕਿ ਹੋਰ ਢੰਗ ਹੈਗੇ, ਉਹਨਾਂ ਦਾ ਕਹਿਣਾ ਸੀ ਵੀ ਉੱਥੇ ਪਾਣੀ ਬੰਦ ਕਰਦੇ, ਬਿਜਲੀ ਬੰਦ ਕਰਦੇ, ਕੋਈ ਹੋਰ ਢੰਗ ਨਾਲ ਬਾਹਰ ਕੱਢਦੇ।
ਹੂੰ ਹੂੰ
ਮਸਲਾ ਤਾਂ ਬਾਹਰ ਕੱਢਣਾ ਸੀਗਾ, ਮਸਲਾ ਇਹ ਨਹੀਂ ਸੀਗਾ ਕਿ ਉਹਨਾਂ ਨੂੰ ਖਤਮ ਕਰਨਾ। ਖਤਮ ਕਰਨ ਦਾ ਕਿ ਫੌਜ ਨੇ ਫੌਜ ਵਾਲਾ ਰਿਐਕਟ ਕੀਤਾ, ਹੈਨਾ?
ਹੂੰ
ਤੇ ਹੁਣ ਤੱਕ ਚਾਲੀ ਸਾਲ ਹੋ ਗਏ ਆ, ਉਹ ਕਾਂਗਰਸ ਦੇ ਮੱਥੇ ਤੇ ਲੱਗਾ ਕਲੰਕ ਹੈਗਾ ਜਿਹੜਾ ਧੋ ਨਹੀਂ ਹੁੰਦਾ, ਠੀਕ ਆ?
ਹੂੰ ਜੀ ਹਾਂਜੀ। ਹੂੰ ਬਿਲਕੁਲ ਜੀ।
ਕਿਉਂਕਿ ਉਹਨਾਂ ਨੇ ਇਹ ਗੱਲ ਨੂੰ ਕੀਤਾ ਵੀ ਉਹ ਗਲਤੀ ਸੀਗੀ ਕਿ ਅੱਜ ਵੀ ਦੇਖੋ, ਸਰਕਾਰਾਂ ਜਦੋਂ ਹਾਰਦੀਆਂ ਨਾ, ਸਰਕਾਰਾਂ ਇਸ ਕਰਕੇ ਨਹੀਂ ਹਾਰਦੀਆਂ ਕਿ ਸਰਕਾਰਾਂ ਦਾ ਕੋਈ ਫੈਸਲਾ ਹੁੰਦਾ।
ਹੂੰ ਹੂੰ ਹੂੰ
ਜਿਹੜੇ ਉਹਨਾਂ ਦੇ ਸਰਕਾਰਾਂ ਦੇ ਅਧਿਕਾਰੀ ਹੈਗੇ ਆ, ਚਾਹੇ ਸਿਵਲ ਦੇ ਆ ਜਾਂ ਪੁਲਿਸ ਦੇ ਆ, ਉਹਨਾਂ ਪੁਲਿਸ ਵੱਲੋਂ ਕੀਤਾ ਲਾਠੀਚਾਰਜ ਜਾਂ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਨਾ ਮਿਲਣਾ ਹੀ ਲੋਕਾਂ 'ਚ ਇਨਕਲਾਬ ਆਉਂਦਾ।
ਹੂੰ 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 ਬਿਲਕੁਲ ਸਹੀ ਗੱਲ।
ਉਹਨਾਂ ਦਾ ਵਿਵੇਕ ਨਹੀਂ, ਜਿਹੜੇ ਸੀਟਾਂ ਤੇ ਬੈਠੇ ਤੇ ਯੋਗ ਨਹੀਂ ਹੁੰਦੇ, ਤੇ ਯੋਗ ਨਾ ਹੋਣ ਕਰਕੇ ਹੀ ਲੋਕਾਂ ਦੇ ਵਿੱਚ ਕੀ ਹੁੰਦੀ, ਖਲਬਲੀ ਮਚਦੀ ਆ, ਭਾਵੇਂ ਉਹ ਨੇਪਾਲ ਹੋਵੇ ਤੇ ਭਾਵੇਂ ਲਦਾਖ ਹੋਵੇ।
ਹੂੰ ਹੂੰ ਜੀ ਹੂੰ ਹੂੰ
ਠੀਕ ਆ, ਅੱਜ ਪੰਜਾਬ 'ਚ ਉਹ ਹਾਲਾਤ ਆ ਗਏ। ਹੁਣ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿੱਥੇ ਮਤਲਬ ਇਲੈਕਸ਼ਨ ਹੋ ਰਹੀ ਆ, ਜਿੱਥੇ ਪੰਥਕ ਧਿਰਾਂ ਵੱਖ-ਵੱਖ ਤੁਰੀਆਂ ਫਿਰਦੀਆਂ, ਠੀਕ ਆ, ਉੱਥੇ ਜਿਹੜੀ ਕਾਂਗਰਸ ਦਾ ਵੀ ਮਤਲਬ ਕੈਂਡੀਡੇਟ ਲੜ, ਕਾਂਗਰਸ ਵੀ ਲੜ ਰਹੀ ਹੈਗੀ।
ਹੂੰ ਜੀ ਹਾਂਜੀ।
ਜਿਹੜੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜਾਂ ਐਲਓਪੀ ਲੀਡਰ ਜਿਹਨਾਂ ਦੀ ਅਗਵਾਈ 'ਚ ਕੈਂਡੀਡੇਟ ਖੜਾ ਕੀਤਾ, ਠੀਕ ਆ, ਹੁਣ ਉਹਨੂੰ ਜਿਤਾਉਣ ਲਈ ਇਹਨਾਂ ਨੇ ਦੇਖਿਆ ਕਿ ਹਾਲਾਤ ਕੀ ਆ।
ਹੂੰ ਹਾਂਜੀ। ਹੂੰ ਹੂੰ ਹੂੰ
ਹਾਲਾਤ ਜਦੋਂ ਦੇਖਦੇ ਆ ਇਹਨਾਂ ਨੂੰ ਮਤਲਬ ਲੋਕ ਸਭਾ ਚੋਣਾਂ ਭਾਈ ਅੰਮ੍ਰਿਤਪਾਲ ਦਿਖਦਾ, ਜਿਹੜੇ ਚਾਰ ਲੱਖ ਵੋਟ ਲੈ ਗਏ ਸੀਗੇ।
ਹੂੰ ਜੀ ਹਾਂਜੀ।
ਚਾਰ ਲੱਖ ਵੋਟ ਕਿਸ ਵੇਚ ਲੈ ਗਏ? ਇਸ ਨਹੀਂ ਲੱਗੇ ਕਿ ਅੰਮ੍ਰਿਤਪਾਲ ਬਹੁਤ ਜ਼ਿਆਦਾ ਸਿਆਣਾ ਜਾਂ ਉਹਨੇ ਕੋਈ ਖਾਸ ਸੰਵਿਧਾਨ ਨਵਾਂ ਲਿਖ ਦੇਣਾ ਜਾਂ ਉਹਨੇ ਜ਼ਿੰਦਗੀ ਬਦਲ ਦੇਣੀ ਹੈਗੀ ਹੈ।
ਹੂੰ ਹੂੰ ਹੂੰ
ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਜੀਵਨ ਦੇ ਵਿੱਚ ਨਸ਼ਾ ਜਿਹੜਾ ਸਾਡਾ ਕਲਚਰ ਬਣ ਗਿਆ ਉਹਨੂੰ ਤੋੜਨ ਦਾ ਇੱਕ ਜਰੀਆ ਬਣਿਆ, ਉਹਨਾਂ ਨੇ ਇੱਕ ਵਹੀਰ ਘੱਲੀ।
ਹਾਂਜੀ।
ਲੇਕਿਨ ਉਹਨੂੰ ਇਹ ਵੀ ਮੌਕਾ ਮਿਲਿਆ ਕਿ ਉਹਦੇ ਨਾਲ ਹਥਿਆਰਬੰਦ ਲੋਕ ਜਾਂਦੇ ਸੀ, ਠੀਕ ਆ, ਉਹਨਾਂ ਲੋਕਾਂ ਦੀ ਮਤਲਬ ਇੰਨੀ ਕੁ ਉਹਨਾਂ ਨੂੰ ਮਤਲਬ ਖੁੱਲ੍ਹੀ ਛੁੱਟੀ ਮਿਲੀ ਸੀ, ਉਹ ਕਿਸੇ ਗੁਰਦੁਆਰੇ ਜਾ ਕੇ ਉੱਥੋਂ ਪੱਟ ਛੱਡਦੇ ਸੀ।
ਹੂੰ ਜੀ ਹੂੰ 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 ਭੰਨ ਤੋੜ ਕਰ ਸਕਦੇ ਸੀ।
ਅੱਛਾ, ਜੇ ਕਿਤੇ ਰਾਹ 'ਚ ਖੋਖਾ ਲੱਗਾ ਕਿਸੇ ਦਾ ਸਿਗਰਟਾਂ ਦਾ, ਉਹਨੂੰ ਤੋੜਦੇ ਸੀਗੇ।
ਹਾਂਜੀ।
ਮਤਲਬ ਉਹਨਾਂ ਨੇ ਵੀ ਮਤਲਬ ਚੰਗੇ ਕੰਮ ਨਹੀਂ ਸੀ ਕੀਤੇ, ਲੇਕਿਨ ਜੋ ਇੱਕ ਅਦਾਰਾ ਚੱਲਿਆ।
ਹੂੰ ਜੀ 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 ਹੂੰ
ਲੇਕਿਨ ਉਹਦੇ ਵਿੱਚ ਕੀ ਹੋਇਆ ਕਿ ਜਦੋਂ ਗ੍ਰਿਫਤਾਰੀ ਤੋਂ ਬਾਅਦ ਵੀ ਭਾਈ ਅੰਮ੍ਰਿਤਪਾਲ ਦੇ ਮਗਰ ਲੋਕਾਂ ਨੇ ਮਤਲਬ ਜਲੂਸ ਤਾਂ ਨਹੀਂ ਕੱਢੇ, ਜਲਸੇ ਤਾਂ ਨਹੀਂ ਕੱਢੇ, ਲੇਕਿਨ ਇਲੈਕਸ਼ਨ 'ਚ ਖੜ ਗਏ ਲੋਕ ਨਾਲ, ਲੋਕਾਂ ਅੰਦਰ ਇਹ ਭਾਵਨਾ ਵਿਅਕਤ ਕੀਤੀ।
ਹੂੰ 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 ਜੀ ਹਾਂਜੀ। ਉਦੋਂ ਸਪੋਰਟ ਦਿਸ ਗਈ ਹੈ ਨਾ।
ਹਾਂ, ਹੁਣ ਗੱਲ ਹੈਗੀ ਆ ਕਿ ਉੱਥੇ ਇਲੈਕਸ਼ਨ ਉਹ ਵੀ ਗਰੁੱਪ ਲੜ ਰਿਹਾ।
ਜੀ। ਹੂੰ ਹੂੰ ਹੂੰ
ਹੁਣ ਸ਼੍ਰੋਮਣੀ ਅਕਾਲੀ ਦਲ ਆਪਣਾ ਇਲੈਕਸ਼ਨ ਲੜ ਰਿਹਾ, ਉਹ ਕਹਿੰਦਾ ਮੈਂ ਪੰਥਕ ਆ।
ਹਾਂਜੀ।
ਹੁਣ ਪੰਥਕ ਕੌਣ ਕਹਿੰਦੇ ਹੈਗੇ ਆ? ਸਿਮਰਨਜੀਤ ਮਾਨ ਕਹਿੰਦੇ ਮੈਂ ਪੰਥਕ ਆ।
ਹੂੰ
ਜੇ ਮਤਲਬ ਗਿਆਨੀ ਹਰਪ੍ਰੀਤ ਕਹਿੰਦੇ ਮੈਂ ਪੰਥਕ ਆ, ਤੇ ਜਿਹੜੇ ਹੈਗੇ ਵਾਰਸ ਪੰਜਾਬ ਦੇ, ਇਹ ਪੰਥਕ ਹੈਗੇ।
ਉਹ ਵੀ ਪੰਥਕ ਕਹਿੰਦੇ ਨੇ। ਹੂੰ ਵਾਰਸ ਪੰਜਾਬ ਦੇ। ਹੂੰ
ਹੈਰਾਨਗੀ ਗੱਲ ਆ ਕਿ ਤਰਨਤਾਰਨ ਏਡੀ ਵੱਡੀ ਮਤਲਬ ਇੱਕ ਵਿਧਾਨ ਸਭਾ ਖੇਤਰ ਦੇ ਵਿੱਚੋਂ ਇਹ ਪੰਥਕ ਧਿਰਾਂ ਨੂੰ ਤਿੰਨ ਇਕੱਠੀਆਂ ਹੋਈਆਂ।
ਹੂੰ ਹਾਂ।
ਇਹਨਾਂ ਨੇ ਪਿਛਲੇ ਸੌ ਸਾਲ ਦੇ ਵਿੱਚ ਇੱਕ ਇਦਾਂ ਦਾ ਆਦਰਸ਼ ਬੰਦਾ ਨਹੀਂ ਪੈਦਾ ਕੀਤਾ ਜਿਹੜਾ ਪੰਥਕ ਇਲੈਕਸ਼ਨ ਲੜ ਸਕੇ, ਜਿਹੜਾ ਗੁਰਬਾਣੀ ਮੁਤਾਬਕ ਹੋਵੇ, ਜਿਹੜਾ ਪੰਥਕ ਦੀਆਂ ਉੱਚਾ ਸੂਝਵਾਨ ਹੋਵੇ।
ਹੂੰ ਬਿਲਕੁਲ।
ਤੇ ਲਿਆਂਦਾ ਕੌਣ ਇਹਨਾਂ ਨੇ?
ਹੂੰ
ਲਿਆਂਦਾ ਇਹਨਾਂ ਨੇ ਪਹਿਲਾਂ ਸੰਦੀਪ ਸਨੀ ਨੂੰ ਆਂਦਾ।
ਹਾਂਜੀ।
ਸੰਦੀਪ ਸਨੀ ਦੀ ਖੂਬਸੂਰਤੀ ਇਹ ਸੀਗੀ, ਉਹਦੀ ਪ੍ਰਾਪਤੀ ਇਹ ਸੀ ਕਿ ਉਸ ਬੰਦੇ ਨੇ ਕਿਉਂਕਿ ਸ਼ਿਵ ਸੈਨਾ ਦਾ ਸੂਰੀ ਮਾਰਿਆ, ਸੂਰੀ ਪਰ ਮੰਦ ਬੋਲਦਾ ਸੀ, ਮੰਦਾ ਬੋਲਦਾ ਸੀ, ਜਿਹੜਾ ਨਹੀਂ ਸੀ ਉਹਨੂੰ ਬੋਲਣਾ ਚਾਹੀਦਾ, ਮਤਲਬ ਨਹੀਂ ਸੀ ਬੋਲਦੇ ਕਿਉਂਕਿ ਪੇਡ ਵਰਕਰ ਹੁੰਦੇ ਆ।
ਹੂੰ ਹੂੰ ਹਾਂਜੀ। ਹੂੰ
ਗੱਲ ਹੈਗੀ ਆ ਕਿ ਜਦੋਂ ਪ੍ਰਸ਼ਾਸਨ ਸੌਂ ਜਾਵੇ, ਸਰਕਾਰਾਂ ਸੌ ਜਾਣ, ਜਦੋਂ ਬੰਦਾ ਕੋਈ ਕਿਸੇ ਧਰਮ ਦੇ ਖਿਲਾਫ ਬੋਲਦਾ ਤੇ ਸਰਕਾਰਾਂ ਕਿਉਂ ਨਹੀਂ ਫੜਦੀਆਂ?
ਹੂੰ ਹੂੰ
ਜਦੋਂ ਸਰਕਾਰਾਂ ਹਾਰ ਜਾਂਦੀਆਂ ਨਾ, ਜਦੋਂ ਕਹਿੰਦੇ ਜਦੋਂ ਪੁਲਿਸ ਨਾ ਕਿਸੇ ਦਾ ਕੇਸ ਨਹੀਂ ਫੜਦੀ, ਫਿਰ ਲੋਕ ਗੁੰਡਿਆਂ ਦਾ ਸਹਾਰਾ ਲੈਂਦੇ ਆ।
ਹਾਂਜੀ। ਹੂੰ ਬਿਲਕੁਲ।
ਠੀਕ ਆ, ਹੁਣ ਉਹਨੇ ਦੇਖਿਆ ਕਿ ਇਹ ਅਸੀਂ ਮਤਲਬ ਇੰਨੇ ਕਮਜ਼ੋਰ ਹੋ ਗਏ, ਅਣਖ ਜਾਗੀ, ਉਹ ਸੂਰੀ ਨੂੰ ਮਾਰਤਾ।
ਜੀ। ਹੂੰ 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 ਹੂੰ
ਠੀਕ ਆ, ਜੇ ਉਹ ਜੇਲ੍ਹ ਚਲੇ ਗਿਆ, ਜੇਲ੍ਹ ਜਾ ਕੇ ਉਹਨਾਂ ਨੇ ਜਿਹੜਾ ਸੂਬਾ ਸਰਹੰਦ ਬਣਿਆ ਫਿਰਦਾ ਸੀਗਾ, ਇੱਥੇ ਤਰਨਤਾਰਨ ਹਲਕੇ ਦੇ ਵਿੱਚ ਹੈ, ਉਹ ਵੀ ਸਿੱਖ ਹੀ ਸੀ।
ਹਾਂਜੀ। ਹੂੰ
ਉਹ ਉਹਨੂੰ ਉਹ ਸਜ਼ਾ ਭੁਗਤ ਰਿਹਾ ਗੁਨਾਹਾਂ ਦੀ, ਠੀਕ ਹੈ, ਉਹ ਸਜ਼ਾ ਭੁਗਤੇ ਭੁਗਤ ਰਿਹਾ ਨੂੰ ਉਸ ਲ- ਸੁੱਤੇ ਪਏ ਨੂੰ ਉਹਨੇ ਉਹਨੇ ਅਟੈਕ ਕਰਕੇ ਵੀ ਮਾਰਤਾ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਉਹ ਯੋਧਾ ਬਣ ਗਿਆ।
ਹੂੰ।
ਉਹ ਕੌਮ ਦਾ ਕੀ ਬਣ ਗਿਆ?
ਹੂੰ, ਯੋਧਾ ਬਣ ਗਿਆ ਜੀ।
ਉਹ ਹੁਣ ਮੈਨੂੰ ਇਹ ਗੱਲ ਦੱਸੋ ਕਿ ਜਿਹੜਾ ਬੰਦਾ ਭਾਰਤੀ ਕਾਨੂੰਨ
ਹੂੰ
ਨੂੰ ਹੱਥ 'ਚ ਲੈ ਕੇ ਉਲਟ ਚੱਲਦਾ ਹੋਵੇ, ਉਹਨੂੰ ਯੋਧਾ ਕਹਿ ਸਕਦੇ ਆਪਾਂ?
ਹੂੰ, ਇਹ ਤਾਂ ਕੋਈ ਮਰਿਆਦਾ ਨਹੀਂ ਰਹੀ ਜੀ।
ਜਦੋਂ ਕਾਨੂੰਨ ਦੀ ਸਜ਼ਾ ਭੁਗਤ ਰਿਹਾ ਬੰਦਾ ਜਾਂ ਉਹਨੂੰ ਕਾਨੂੰਨ ਨੇ ਨਹੀਂ ਫੜਿਆ, ਉਹ ਕਰਾਉਣਾ ਜ਼ਰੂਰੀ ਸੀਗਾ, ਉਹਦੇ ਖਿਲਾਫ ਲੜਾਈ ਲੜਨੀ ਸੀ।
ਹਾਂਜੀ। ਹੂੰ।
ਤੁਸੀਂ ਮਰ ਕੇ ਆਪਣਾ ਜੀਵਨ ਤੇ ਲਾਤਾ, ਯੋਧੇ ਬਣ ਗਏ।
ਹੂੰ।
ਠੀਕ ਆ।
ਜੀ।
ਹੁਣ ਯੋਧੇ ਬਣਨ ਤੋਂ ਬਾਅਦ ਜੋ ਫੈਸਲਾ ਕੀਤਾ ਕਿ ਜੇ ਉਹਨੂੰ ਆਪਾਂ ਇਲੈਕਸ਼ਨ ਲੜਾਉਣੀ ਹੈ ਤੇ ਫਿਰ ਤੋਂ ਜੇਲ੍ਹ 'ਚ ਹੀ ਰਹਿਣਾ ਉਹਨੇ, ਤੇ ਦੋ ਕਤਲ ਕੇਸ ਆ।
ਹੂੰ। ਹੂੰ ਜੀ।
ਫਿਰ ਉਹਦੇ ਭਰਾ ਨੂੰ, ਜਿਹੜਾ ਵਿਚਾਰਾ ਕੱਪੜੇ ਦਾ ਵਪਾਰੀ ਛੋਟਾ ਮੋਟਾ, ਉਹਦਾ ਵਿਜ਼ਨ ਨਹੀਂ ਗਾ ਇੰਨਾ ਕੋਈ, Is not so visionary.
ਹੂੰ। ਹੂੰ।
ਸਿਰਫ ਉਹਨਾਂ ਨੂੰ ਇਹ ਕਿਹਾ ਕਿ ਤਰਨ ਤਾਰਨ 'ਚ ਕੋਈ ਹੈ ਨਹੀਂਗਾ, ਚਲੋ ਆਪਾਂ ਇੱਕ ਇਹ ਪੱਤਾ ਖੇਡੀਏ।
ਹੂੰ।
ਹੁਣ ਜੇ ਨਵਾਂ ਅਕਾਲੀ ਦਲ ਆਇਆ, ਵਾਰਸ ਪੰਜਾਬ ਦੇ, ਵਾਰਸ ਪੰਜਾਬ ਦੇ ਹਿੱਤ ਕੋਈ ਆਪਣਾ ਕੈਂਡੀਡੇਟ ਨਹੀਂ ਬਣਾ ਸਕੇ ਉੱਥੋਂ, ਉਹਨਾਂ ਨੂੰ ਸਪੋਰਟ ਕਰਨੀ ਪਈ ਹੈ।
ਹੂੰ। ਹੂੰ। ਹਾਂਜੀ।
ਹੁਣ ਅਸੀਂ ਭੇਜਾਂਗੇ ਲੀਡਰ ਕਿਹੜਾ? ਇਹ ਦੋ ਰਾਵਾਂ ਨਹੀਂ ਗੀਆਂ।
ਹੂੰ।
ਵੇਵ ਅੱਜ ਵੀ ਤਰਨਤਾਰਨ ਦੇ ਵਿੱਚ ਖਡੂਰ ਸਾਹਿਬ ਵਾਲੀ ਆ।
ਹੂੰ ਜੀ।
ਮੈਂ ਦੇਖ ਲਿਆ ਸਾਰਾ, ਭਾਵੇਂ ਕਾਂਗਰਸ ਦਾ ਕੈਂਡੀਡੇਟ ਖੜਾ, ਭਾਵੇਂ ਭਾਜਪਾ ਦਾ ਖੜਾ, ਭਾਵੇਂ ਅਕਾਲੀਆਂ ਨੇ ਖੜਾ ਕੀਤਾ।
ਹੂੰ। ਹੂੰ। ਹਾਂਜੀ।
ਤੇ ਤੁਸੀਂ ਆਉਣ ਵਾਲਾ ਜਿਹੜਾ ਸਮਾਂ, ਮੈਨੂੰ ਲੱਗਦਾ ਕਿ ਉਹ ਉਹੀ ਮਤਲਬ ਅਹ, ਇਤਿਹਾਸ ਦੁਹਰਾਇਆ ਜਾਣਾ।
ਹੂੰ। ਹੂੰ। ਵਾਰਸ ਪੰਜਾਬ ਦੇ ਵੱਲ ਦੀ ਆ, ਹਨਾ?
ਹਾਂ, ਉਹ ਮਨਦੀਪ ਦੇ ਹੱਕ ਦੇ ਵਿੱਚ ਵੋਟ ਜ਼ਿਆਦਾ ਪੈਣੀ ਹੈ।
ਹੂੰ।
ਜਿਹੜੀ ਯੂਥ ਆ, ਆਹ ਮੈਂ ਸੋਸ਼ਲ ਮੀਡੀਆ ਤੇ ਵੇਖਦਾ ਨਾ, ਜੋ ਕੋਈ ਪੋਸਟ ਪੈਂਦੀ ਹੈ, ਜੇ ਉੱਥੇ ਸੌ ਕਮੈਂਟ ਆਉਂਦੇ ਨਾ ਤੇ ਨੱਬੇ ਦੇ ਹੱਕ 'ਚ ਹੁੰਦੇ ਆ।
ਹੂੰ। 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 ਹੂੰ, ਬਿਲਕੁਲ, ਹਾਂਜੀ।
ਠੀਕ ਹੈ ਨਾ ਜੀ?
ਜੀ ਜੀ ਜੀ।
ਹੁਣ ਉਹਦੇ ਵੀ ਇਦਾਂ ਸੀ, ਲੋਕ ਇਦਾਂ ਦੇ ਸਲੋਗਨ ਇੰਨੇ ਵਧੀਆ ਕਰਦੇ ਆ। ਕੋਈ ਕਹਿੰਦਾ ਮੈਂ ਪਹਿਲਾਂ ਕਾਂਗਰਸੀ ਸੀ, ਹੁਣ ਤੇ ਮੈਂ ਉਹਨੂੰ ਪਾਉਂਗਾ, ਮੈਂ ਪਹਿਲਾਂ ਅਕਾਲੀ ਸੀ, ਉਹ ਕੀ ਮੋਟੀਵੇਸ਼ਨ ਆ?
ਹੂੰ। ਹੂੰ।
ਮਤਲਬ ਇੱਕ ਉਹਨਾਂ ਦਾ ਜਿਹੜਾ ਇੱਕ ਨਾ I T cell ਹੈਗਾ, ਉਹ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ ਤੇ ਉਹਦੇ ਨਾਲ ਜਾਣਾ ਜਾਣਾ ਹੈਗਾ।
ਹੂੰ।
ਇੱਥੇ ਜਦੋਂ ਖਾਲਿਸਤਾਨ ਦੀ ਗੱਲ ਕਰਦਾ, ਇਹ ਗੱਲ ਕਰਦਾ, ਇਹਦਾ ਨਹੀਂ ਸੀ ਬਣਦਾ।
ਹੂੰ।
ਉਹ ਖਾਲਿਸਤਾਨ ਨਹੀਂ ਮੰਗਦੇ, ਕਿਸੇ ਨੇ ਖਾਲਿਸਤਾਨ ਨਹੀਂ ਮੰਗਿਆ, ਬਿਲਕੁਲ ਨਹੀਂ ਮੰਗਿਆ।
ਹਾਂਜੀ। ਜੀ ਜੀ ਜੀ। ਹੂੰ।
ਇਹ ਰਾਜਾ ਵੜਿੰਗ ਨੇ ਕਿਉਂ ਕਿਹਾ?
ਹੂੰ।
ਰਾਜਾ ਵੜਿੰਗ ਵਿਰੋਧੀ ਧਿਰ ਦੇ ਨੇ- ਵਿਰੋਧੀ ਧਿਰ ਵਾ ਪੰਜਾਬ ਕਾਂਗਰਸ, ਪੰਜਾਬ ਸਰਕਾਰ ਦੇ ਖਿਲਾਫ।
ਹੂੰ।
ਪੰਜਾਬ ਸਰਕਾਰ ਦੇ ਖਿਲਾਫ ਸਾਢੇ ਤਿੰਨ ਸੌ ਜੋ ਨਹੀਂ ਪੂਣੀ ਕੱਤੀ, ਉਹਦਾ ਵਿਆਖਿਆ ਕਰਨੀ ਕਿ ਉਹਨੇ ਖਾਲਿਸਤਾਨ ਦੀ ਕਰਨੀ ਹੈ?
ਹੂੰ। ਹੂੰ।
ਤੁਸੀਂ ਮਤਲਬ ਆਮ ਆਦਮੀ ਪਾਰਟੀ ਸਰਕਾਰ ਦੀ ਇੰਨੀ ਢੰਗ ਨਾਲ ਸਪੋਰਟ ਕਰ ਰਹੇ ਹੋ ਅੰਦਰੋਂ, ਤੁਹਾਡੇ ਸਿਰ ਤੇ ਕਿਹੜੀ ਤਲਵਾਰ ਲਟਕਦੀ ਹੈ?
ਹੂੰ, ਅੰਦਰ ਖਾਤੇ। ਜੀ।
ਤੁਸੀਂ ਬਿਆਨ ਲੋਕਾਂ ਨੂੰ ਦੇ ਕੇ ਕਿਉਂ ਮੂਰਖ ਬਣਾਉਣ ਲੱਗੇ ਹੋ?
ਹੂੰ।
ਤੁਸੀਂ ਖਾਲਿਸਤਾਨ ਨਹੀਂ ਬਣਨ ਦੇਵਾਂਗੇ, ਹਿੰਦੁਸਤਾਨ ਬਣਾਵਾਂਗੇ। ਹਿੰਦੁਸਤਾਨ ਤਾਂ ਪਹਿਲਾਂ ਹੈ ਨਹੀਂ ਇੱਥੇ, ਇਹ ਇੰਡੀਆ ਭਾਰਤ ਆ, ਨਾਟ ਹਿੰਦੁਸਤਾਨ।
ਹੂੰ। ਜੀ ਜੀ ਜੀ। ਜੀ।
ਇੱਥੇ ਕੋਈ ਨਾ ਹਿੰਦੂ ਰਿਪਨ ਸਰਕਾਰ ਅਹ, ਦੇਸ਼ ਬਣਨਾ, ਨਾ ਸਿੱਖ ਖਾਲਿਸਤਾਨ ਬਣਨਾ, ਨਾ ਕੋਈ ਹੋਰ ਬਣਨਾ।
ਹੂੰ। ਹੂੰ, ਸਿੱਖ ਵਾਲਾ ਜੀ, ਹਾਂਜੀ। ਹੂੰ।
ਅਸੀਂ ਇੱਕ ਸੈਕੂਲਰ ਹੈਗਾ, ਧਰਮ ਨਿਰਪੱਖ ਹੈਗਾ, ਔਰ ਜਿਹਨਾਂ ਨੂੰ ਵੀ ਖਾਲਿਸਤਾਨ ਕਹਿੰਦੇ ਉਹ ਜ਼ਿਆਦਾ ਮੋਰ ਧਰਮ ਨਿਰਪੱਖ ਆ।
ਹੂੰ।
ਲੇਕਿਨ ਹਾਂ, ਸਿਮਰਨਜੀਤ ਮਾਨ ਦੀ ਸਪੋਰਟ ਜ਼ਿਆਦਾ ਕਰਕੇ ਸਿਮਰਨਜੀਤ ਮਾਨ ਉਹ ਹਮੇਸ਼ਾ ਖਾਲਿਸਤਾਨ ਗੱਲ ਕਰਦੇ ਰਹੇ।
ਹੂੰ। ਜੀ ਹਾਂਜੀ।
ਬੇਸ਼ੱਕ ਉਹ ਜਦੋਂ ਵੀ ਮੈਂਬਰ ਪਾਰਲੀਮੈਂਟ ਬਣੇ ਆ, ਉਹਨਾਂ ਨੇ ਉਸੇ ਸੰਵਿਧਾਨ ਦੀ ਸਹੁੰ ਖਾ ਕੇ ਬਣੇ ਹੈਗੇ ਆ।
ਹਾਂਜੀ।
ਉਹ ਜਦੋਂ ਉਹਨਾਂ ਨੇ ਬਣਨਾ ਸ਼ੁਰੂ ਕੀਤਾ ਤਾਂ ਵੀ ਸੰਵਿਧਾਨ ਨੂੰ, ਲੇਕਿਨ ਉਹ ਵਿੱਚੋਂ ਜਿਹੜਾ ਮਤਲਬ ਉਹ ਸ਼ਗੂਫਾ ਛੱਡਦੇ ਰਹਿੰਦੇ ਆ।
ਹੂੰ।
ਠੀਕ ਆ।
ਜੀ।
ਉਹ ਸ਼ਗੂਫਿਆਂ ਕਰਕੇ ਮਤਲਬ ਸਾਡੇ ਇੱਥੇ ਅਰਾਜਕਤਾ ਫੈਲ ਜਾਂਦੀ ਹੈ।
ਹੂੰ।
ਲੇਕਿਨ ਮੈਂ ਤਾਂ ਹੈਰਾਨ ਹੁੰਨਾ ਕਈ ਵਾਰੀ ਵੀ ਇਹ ਹੁਣ ਠੀਕ ਆ, ਮਨਦੀਪ ਜਿੱਤ ਜਾਣਗੇ, ਹਨਾ, ਜਿੱਤ ਜਾਣਗੇ, ਉਹ ਵਿਧਾਨ ਸਭਾ ਜਾਣਗੇ।
ਹਾਂਜੀ। ਹੂੰ। ਹੂੰ।
ਵਿਧਾਨ ਸਭਾ ਦੇ ਵਿੱਚ ਇੱਕ ਸੌ ਸਤਾਰਾਂ ਐਮ ਐਲ ਏ ਦੇ ਹਿਸਾਬ ਨਾਲ ਉਹਦੇ ਪਾਰਟੀ ਮੁਤਾਬਕ ਉਹਨੂੰ ਦੋ ਮਿੰਟ ਮਿਲਿਆ ਕਰਨੇ ਆ।
ਹੂੰ।
ਦੋ ਮਿੰਟ ਦੇ ਵਿੱਚ ਪੰਜ ਵਾਰੀ ਮੂਲ ਮੰਤਰ ਪੜ੍ਹ ਹੁੰਦਾ।
ਹੂੰ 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 ਹੂੰ।
ਉਹ ਪੰਜਾਬ ਦੀ ਕਿਹੜੀ, ਮੈਂ ਉਹਨੂੰ ਸੁਣਿਆ, ਉਹ ਸੁਣਿਆ ਸੀ ਇੱਕ ਦਿਨ ਉਹਨਾਂ ਨੂੰ, ਮੈਂ ਇੱਕ ਚੈਨਲ ਸੁਣਦਾ ਸੀ, ਉਹ ਕਹਿੰਦਾ ਪਹਿਲਾਂ ਜਦੋਂ ਆਇਆ ਭਗਵੰਤ ਮਾਨ ਆਇਆ, ਦੋ ਕਰੋੜ ਦਾ ਕਰਜ਼ਾ ਸੀਗਾ।
ਹਾਂਜੀ।
ਦੋ ਕਰੋੜ ਦਾ ਕਰਜ਼ਾ ਸੀ।
ਵੱਧ ਸੀਗਾ ਜੀ, ਸਿਰਫ ਜਾਣਕਾਰੀ ਘੱਟ ਨਾ ਹੋਵੇ।
ਹੈ ਨਹੀਂ, ਉਹਨੂੰ ਪਤਾ ਹੀ ਨਹੀਂ।
ਹੂੰ ਹੂੰ
ਉਹ ਵੀ ਉਹ ਮੁੰਡਾ ਰਤਨ ਸੀਗਾ, ਉਹ ਕਹਿੰਦਾ ਨਹੀਂ ਨਹੀਂ ਇੱਦਾਂ ਨਾ, ਉਹ ਕਹਿੰਦਾ ਹੁਣ ਚਾਰ ਕਰੋੜ ਦਾ ਹੋ ਗਿਆ। ਉਹ ਕਹਿੰਦਾ ਨਹੀਂ ਭਰਾਵਾ।
ਜਾਂ ਫਿਰ ਮਗਰੋਂ ਕੰਨਾਂ 'ਚ ਫੂਕਾਂ ਮਾਰਦੇ ਹਨਾ।
ਹਾਂ, ਮਤਲਬ ਜੇ ਤੁਹਾਡੇ ਕੋਲ ਨੌਲੇਜ ਨਹੀਂ ਗੀ, ਤੁਸੀਂ ਕੀ ਕਰੋਗੇ?
ਹੂੰ
ਹੋ ਜੂਗੀ ਨੌਲੇਜ ਕਹਿੰਦੇ।
ਹੂੰ
ਹੁਣ ਬੰਦਾ ਕਹਿੰਦਾ ਜੇ ਮੈਂ ਐਮ ਐਲ ਏ ਬਣ ਜਾਂਦਾ, ਮੈਂ ਇੱਥੇ ਤਰਨ ਤਾਰਨ ਆ ਜਾਣਾ ਤੇ ਮੈਂ ਆਪਦਾ ਮਕਾਨ ਪਾ ਕੇ ਤੇ ਜਿਹੜੀ ਤਨਖਾਹ ਵੀ ਇੱਥੇ ਲਾਇਆ ਕਰਾਂਗਾ।
ਹੂੰ
ਤਨਖਾਹ ਕਿੰਨੀ ਕਰੋੜ ਹੁੰਦੀ ਹੈ? ਪੈਂਤੀ ਹਜ਼ਾਰ ਰੁਪਏ ਤਨਖਾਹ ਹੁੰਦੀ ਹੈ।
ਹੂੰ ਬਿਲਕੁਲ।
ਗੱਲ ਇਹ ਨਹੀਂ ਵੀ ਤੁਸੀਂ ਰੋਟੀ ਕਿੱਥੋਂ ਖਾਣੀ ਹੈ। ਪਹਿਲਾਂ ਤੁਸੀਂ ਕੱਪੜੇ ਵੇਚ ਕੇ ਰੋਟੀ ਟੱਬਰ ਪਾਲਦੇ ਹੋ, ਅੱਜ ਤੁਸੀਂ ਕੀ ਕਿਉਂ ਗਲਤ ਗੱਲਾਂ ਕਰਦੇ ਹੋ, ਹੈਨਾ?
ਹੂੰ ਬਿਲਕੁਲ ਸਹੀ ਗੱਲ ਹੈ।
ਠੀਕ, ਪਰ ਲੋਕਾਂ ਨੂੰ ਜੋ ਮਰਜ਼ੀ ਹੋਵੇ, ਉਹ ਜੋ ਮਰਜ਼ੀ ਕਵੇ, ਲੋਕਾਂ ਨੇ ਹੈਗਾ ਕਿ ਅਸੀਂ ਅਕਾਲੀ ਦਲ ਜਿਹੜਾ ਬਾਦਲ ਕੇ ਨੂੰ ਹਰਾਉਣਾ, ਅਸੀਂ ਆਮ ਆਦਮੀ ਪਾਰਟੀ ਨੂੰ ਹਰਾਉਣਾ।
ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕੋਈ ਨਹੀਂ ਗੀ ਉਸ ਤਰ੍ਹਾਂ ਦਾ ਹਲਕੇ ਦੇ ਵਿੱਚ, ਠੀਕ ਆ ਜੀ।
ਹੂੰ ਜੀ ਹੂੰ
ਇਸ ਕਰਕੇ ਮੈਨੂੰ ਲੱਗਦਾ ਕਿ ਗੱਲ ਹੈਗੀ ਆ ਕਿ ਇਹਨੂੰ ਮੈਂ ਮੈਂ ਕਹਿੰਦਾ ਕਿ ਜਿਹੜਾ ਮਤਲਬ ਵੜਿੰਗ ਹੈਗਾ, ਵੜਿੰਗ ਨੂੰ ਖਾਲਿਸਤਾਨ ਦੇ ਮੁੱਦੇ ਨੂੰ ਨਹੀਂ ਸੀ ਛੇੜਨਾ ਚਾਹੀਦਾ।
ਹੂੰ ਹੂੰ
ਬੇਸ਼ੱਕ ਉਹਦੇ ਮਨ ਦੇ ਵਿੱਚ ਜੇ ਰਾਜਨੀਤਿਕ ਦੇਖੀਏ ਸੋਚ, ਰਾਜਨੀਤਿਕ ਸੋਚ ਹੋ ਸਕਦੀ ਆ ਕਿ ਤਰਨਤਾਰਨ ਦੇ ਸ਼ਹਿਰ ਦੇ ਵਿੱਚ ਨਾ ਜਿਹੜੀ ਹਿੰਦੂ ਵੋਟ ਜ਼ਿਆਦੀ ਆ, ਹਿੰਦੂ ਵੋਟ ਨੂੰ ਸੁਰੱਖਿਅਤ ਮਹਿਸੂਸ ਕਰਨ ਲਈ ਵੀ ਜੇ ਖਾਲਸਾ ਨਹੀਂ ਆ ਗਏ ਤਾਂ ਨੁਕਸਾਨ ਕਰਨਗੇ, ਹਨਾ, ਇਹਨਾਂ ਦਾ ਆਪਾਂ ਇਹ ਬੀਜ ਉੱਗਣ ਨਹੀਂ ਦੇਣਾ।
ਹੂੰ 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 ਜੀ।
ਤੇ ਇਹ ਇਹ ਹੋ ਸਕਦਾ ਕਿ ਉਹਨਾਂ ਨੂੰ ਮਤਲਬ ਇੱਕ ਪ੍ਰਵੋਕ ਕਰ ਲਿਆ ਹੋਵੇ, ਹਨਾ।
ਹੂੰ ਜੀ।
ਲੇਕਿਨ ਗੱਲ ਗਲਤ ਆ, ਜਿਨ੍ਹਾਂ ਨੇ ਖਾਲਸਾ ਦੀ ਡਿਮਾਂਡ ਹੀ ਨਹੀਂ ਕੀਤੀ, ਤੁਸੀਂ ਖਾਲਸਾ ਕਿੱਦਾਂ ਬਣਾਈ ਜਾਂਦੇ ਹੋ, ਹਨਾ?
ਹੂੰ ਹੂੰ ਸਹੀ ਹੈ ਜੀ।
ਉਹ ਕਹਿੰਦੇ ਵੀ ਅਸੀਂ ਖਾਲਸ ਰਾਜ ਚਾਹੁੰਦੇ ਹਾਂ, ਖਾਲਸ ਰਾਜ ਮਹਾਰਾਜਾ ਰਣਜੀਤ ਸਿੰਘ ਵਰਗਾ ਖਾਲਸ ਰਾਜ, ਜਿਹਦੇ ਵਿੱਚ ਧਰਮ ਨਿਰਪੱਖਤਾ ਹੋਵੇ, ਸਭ ਦਾ ਸਤਿਕਾਰ ਹੋਵੇ, ਜਿੱਦਾਂ ਸਾਰੀਆਂ ਕੋਈ ਜਾਤ ਪਾਤ ਨਾ ਹੋਵੇ, ਕਹਿੰਦੇ ਅਸੀਂ ਤੇ ਇਹ ਚਾਹੁੰਦੇ ਹਾਂ।
ਹੂੰ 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 ਜੀ ਹਾਂਜੀ।
ਪਰ ਜਦੋਂ ਅਕਾਲੀਆਂ ਨੂੰ ਕਹਿੰਦਾ ਵੀ ਤੁਸੀਂ ਕੀ ਚਾਹੁੰਦੇ ਆ, ਉਹ ਕਹਿੰਦੇ ਅਸੀਂ ਵੀ ਇਹੀ ਚਾਹੁੰਦੇ ਹਾਂ, ਤੇ ਪਤਾ ਨਹੀਂ ਫਰਕ ਕੀ ਹੈ, ਹਨਾ?
ਹੂੰ ਫਰਕ ਕੀ ਹੈ, ਬਿਲਕੁਲ ਸਹੀ ਹੈ। ਹਾਂ।
ਫਿਰ ਕਿਤੇ ਨਾ ਕਿਤੇ ਜਿੱਥੇ ਉਹ ਜੋ ਕਹਿੰਦੇ ਆ ਅੰਮ੍ਰਿਤਸਰ ਵਾਲੇ ਕਹਿੰਦੇ ਹੈਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਵਰਗੇ, ਉਦੋਂ ਫਿਰ ਸ਼ੱਕ ਵੀ ਹੁੰਦੀ ਹੈ, ਹਨਾ, ਵੀ ਤੁਸੀਂ ਕਹਿੰਦੇ ਕੁਛ ਆ, ਕਰਦੇ ਕੁਛ ਆ।
ਹੂੰ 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 ਹੂੰ
ਉਹ ਕਹਿਣੇ ਹੀ ਕਰਨ 'ਚ ਫਰਕ ਚੱਲ ਰਿਹਾ ਹੈਗਾ। ਐਕਚੁਅਲੀ ਇਹ ਚਾਹੀਦਾ ਸੀ ਇਹਨਾਂ ਨੂੰ ਲਗਾਤਾਰ ਵਿਧਾਨ ਸਭਾ ਦੇ ਵਿੱਚ ਐਲ ਓ ਪੀ ਸਾਹਿਬ ਨੇ ਬਣਾਇਆ, ਐਲ ਓ ਪੀ ਸਾਹਿਬ ਕਿੱਦਾਂ ਗਰਜਦੇ ਰਹੇ ਆ, ਕਿਵੇਂ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਕਿ ਕਰੋੜਾਂ ਰੁਪਈਆ ਕਿੱਦਾਂ ਖਾ ਰਿਹਾ ਹੈਗਾ ਵਿੱਦਿਆ ਜਿਹੜਾ ਵਿੱਤ ਮੰਤਰੀ ਹੈਗਾ, ਤੇ ਤੁਸੀਂ ਉਹ ਮੁੱਦੇ ਕਿਉਂ ਨਹੀਂ ਲਿਆ ਰਹੇ?
ਹੂੰ ਹਾਂਜੀ। ਹੂੰ ਬਿਲਕੁਲ।
ਸਰਕਾਰ ਦੇ ਖਿਲਾਫ ਜਿਹੜੇ ਮੁੱਦੇ ਬਣਦੇ ਆ, ਸਰਕਾਰ ਨੇ ਉਹ ਲਿਆਓ ਮੁੱਦੇ, ਲੋਕਾਂ ਨੂੰ ਦੱਸੋ ਵੀ ਇਹ ਸਰਕਾਰ ਨਹੀਂ ਚੰਗੀ, ਅਸੀਂ ਵਿਰੋਧੀ ਦੇ ਦਿਨ ਤਾਂ ਜਦੋਂ ਵਿਧਾਨ ਸਭਾ ਬਹਿ ਕੇ ਦੱਸਦੇ ਹਾਂ ਤੁਹਾਨੂੰ ਦੱਸਿਆ, ਉਹ ਗੱਲ ਹੀ ਨਹੀਂ ਹੋ ਰਹੀ।
ਹੂੰ ਜੀ। ਹੂੰ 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 ਹੂੰ
ਖਾਲਿਸਤਾਨ ਹਿੰਦੁਸਤਾਨ, ਉਹ ਸਿਆਸਤ ਤੇ ਚੱਲ ਰਹੀ ਹੈ ਨਾਲ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈਗੀ ਆ, ਇਹਦੇ ਵਿੱਚ ਹੈਗਾ ਕਿ ਉਹਨਾਂ ਲੋਕਾਂ ਨੂੰ ਡਰ ਡਰਾਇਆ ਜਾਵੇ, ਡਰਾ ਕੇ ਆਪਣੇ ਆਪ ਦੱਸਿਆ ਜਾਵੇ ਜੇ ਉਹ ਆ ਗਏ ਤੇ ਤੁਹਾਨੂੰ ਖਤਰਾ, ਜੇ ਅਸੀਂ ਆਉਂਦੇ ਤੁਸੀਂ ਤੁਹਾਡਾ ਬਚਾਓ ਹੈਗਾ।
ਹੂੰ ਹੂੰ ਹੂੰ
ਇਹ ਇੱਕ ਗੇਮ ਤੇ ਚੱਲ ਰਹੀ ਹੈ ਕਿ ਸਿਆਸੀ ਗੇਮ, ਪਰ ਇਹ ਸਿਆਸੀ ਸਿਆਸਤ ਨੂੰ ਇੰਨਾ ਗੰਧਲਾ ਨਾ ਕਰੋ, ਇੰਨਾ ਪਤਲਾ ਨਾ ਕਰੋ, ਇੰਨੀ ਨਿਮਾਣਾ ਵੱਲ ਨਾ ਲੈ ਜਾਓ ਕਿ ਜਿਹੜੀਆਂ ਕਦਰਾਂ ਕੀਮਤਾਂ ਖਤਮ ਹੋ ਜਾਣ।
ਜੀ। ਹੂੰ ਹੂੰ ਬਿਲਕੁਲ ਸਹੀ ਗੱਲ ਆ।
ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦਾ ਇਹ ਦੋਹਰਾ ਬਿਰਤਾਂਤ, ਜੋ ਇੱਕ ਪਾਸੇ ਇਤਿਹਾਸਕ ਜ਼ਖਮਾਂ ਨੂੰ ਮੰਨਣ ਅਤੇ ਦੂਸਰੇ ਪਾਸੇ ਰਾਸ਼ਟਰੀ ਏਕਤਾ ਦੀ ਅਪੀਲ ਕਰਨ ਦੇ ਉੱਤੇ ਆਧਾਰਿਤ ਹੈ, ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜੋਖਮ ਭਰੀ ਪਰ ਸੰਭਾਵੀ ਤੌਰ ਦੇ ਉੱਤੇ ਪ੍ਰਭਾਵਸ਼ਾਲੀ ਰਣਨੀਤੀ ਸਾਬਤ ਹੋ ਸਕਦਾ ਹੈ। ਪਰ ਇਸ ਰਣਨੀਤੀ ਦੀ ਸਫਲਤਾ ਪੰਜਾਬ ਦੇ ਵੋਟਰਾਂ ਦੀ ਪ੍ਰਤੀਕਿਰਿਆ, ਵਿਰੋਧੀ ਪਾਰਟੀਆਂ ਦੇ ਜਵਾਬ ਅਤੇ ਸੰਵੇਦਨਸ਼ੀਲਤਾ ਮੁੱਦਿਆਂ ਦੀ ਸਿਆਸੀ ਵਰਤੋਂ ਦੀ ਸੀਮਾ ਦੇ ਉੱਤੇ ਹੀ ਨਿਰਭਰ ਕਰੇਗੀ। ਸੋ ਅਜਿਹੇ ਦੇ ਵਿੱਚ ਇਹ ਦੇਖਣਾ ਬਹੁਤ ਹੀ ਮਹੱਤਵਪੂਰਨ ਹੋਵੇਗਾ ਕਿ ਇਹ ਰਣਨੀਤੀ ਕਾਂਗਰਸ ਨੂੰ ਪੰਜਾਬ ਦੇ ਵਿੱਚ ਮੁੜ ਤੋਂ ਉਭਾਰ ਦੇ ਸਕਦੀ ਹੈ ਜਾਂ ਫਿਰ ਇਸ ਦੇ ਵਿਰੋਧਾਭਾਸੀ ਸੁਨੇਹੇ ਨੇ ਉਹ ਪਾਰਟੀ ਦੇ ਲਈ ਨਵੇਂ ਸਿਆਸੀ ਚੁਣੌਤੀਆਂ ਨੂੰ ਜਨਮ ਦੇਣਗੇ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਠੀਕ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਆਪਾਂ ਬ੍ਰੇਕ ਤੋਂ ਉਸ ਪਾਰ।